ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪਹਿਲੇ ਸਮਿਆਂ ਦੇ ਵਿੱਚ ਹਰ ਇੱਕ ਬਾਦਸ਼ਾਹ ਦੇ ਨਾਲ ਇੱਕ ਖਾਸ ਵਜ਼ੀਰ ਹੁੰਦਾ ਸੀ, ਜਿਹਨੂੰ ਵੇਖ ਕੇ ਦੂਜੇ ਸਾਰੇ ਵਜ਼ੀਰ ਮਤਲਬ ਸੜਦੇ ਸੀ ਵੀ ਬਾਦਸ਼ਾਹ ਇਹਨੂੰ ਕਿਉਂ ਚਾਹੁੰਦਾ ਹੈ। ਸੋ ਇਸ ਤਰ੍ਹਾਂ ਹੀ ਇੱਕ ਵਾਰੀ ਦੀ ਗੱਲ ਹੈ, ਇੱਕ ਬਾਦਸ਼ਾਹ ਨੇ ਸਾਰੇ ਵਜ਼ੀਰਾਂ ਨੂੰ ਆਪਦਿਆਂ ਨੂੰ ਭੇਜਤਾ ਵੀ ਫਲਾਨੇ ਸ਼ਹਿਰ ਦੇ ਵਿੱਚ ਜਾਓ ਅਤੇ ਉੱਥੇ ਜਾ ਕੇ ਵੇਖ ਕੇ ਆਓ ਵੀ ਆਪਾਂ ਕਿਸ ਚੀਜ਼ ਦਾ, ਜਿਵੇਂ ਜੁੱਤੀਆਂ ਦਾ ਕਾਰਖਾਨਾ ਜਾਂ ਬੂਟਾਂ ਦਾ ਕਾਰਖਾਨਾ ਆਪਾਂ ਉੱਥੇ ਲਾ ਸਕਦੇ ਹਾਂ। ਉਹ ਸਾਰੇ ਵਜ਼ੀਰ ਗਏ। ਉਹਨਾਂ ਨੇ ਵਾਪਸ ਰਾਜੇ ਨੂੰ ਆ ਕੇ ਕਿਹਾ ਵੀ ਉੱਥੇ ਬੂਟਾਂ ਦਾ, ਜੁੱਤੀਆਂ ਦਾ ਕਾਰਖਾਨਾ ਲਾਉਣ ਦਾ ਕੋਈ ਫਾਇਦਾ ਨਹੀਂ ਰਾਜਾ ਸਾਹਿਬ। ਰਾਜੇ ਨੇ ਕਿਹਾ, ਕੀ ਗੱਲ? ਉਹਨਾਂ ਨੇ ਕਿਹਾ, ਉੱਥੇ ਜੁੱਤੀਆਂ ਪਾਉਣ ਦਾ ਰਿਵਾਜ ਹੀ ਨਹੀਂ। ਉਹਨੇ ਫਿਰ ਆਪਦੇ ਉਸ ਇਕੱਲੇ ਵਜ਼ੀਰ ਨੂੰ ਭੇਜਿਆ। ਉਹਨੇ ਜਾ ਕੇ ਆ ਕੇ ਵੇਖ ਕੇ ਕਹਿੰਦਾ, ਰਾਜਾ ਸਾਹਿਬ, ਉੱਥੇ ਜੁੱਤੀਆਂ ਦਾ, ਬੂਟਾਂ ਦਾ ਕਾਰਖਾਨਾ ਲਾਉਣ ਦਾ ਬਹੁਤ ਫਾਇਦਾ ਹੈ। ਰਾਜੇ ਨੇ ਪੁੱਛਿਆ, ਕਿਵੇਂ? ਕਹਿੰਦਾ, ਉੱਥੇ ਕੋਈ ਜੁੱਤੀਆਂ ਬੂਟਾਂ ਵਾਲਾ ਕਾਰਖਾਨਾ ਕੋਈ ਹੈ ਹੀ ਨਹੀਂ, ਇਸ ਕਰਕੇ ਲੋਕ ਪਹਿਨਦੇ ਨਹੀਂ।